ਦੋਸਤੋ, ਕਈ ਵਾਰ ਸਾਡੀ ਜ਼ਿੰਦਗੀ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾ ਹੋ ਜਾਂਦੀ ਆ ਜੋ ਸਾਡੀ ਸੋਚ ਦੀ ਦਿਸ਼ਾ ਹੀ ਬਦਲ ਦਿੰਦੀ ਆ, ਤੇ ਅਸੀਂ ਜਿੱਦਾਂ ਹਰ ਰੋਜ਼ ਬੜੇ ਸੁਪਨਿਆਂ ਦੇ ਪਿੱਛੇ, ਚਮਕਦਾਰ ਸੁਪਨਿਆਂ ਦੀ ਜਿਹੜੀ ਜ਼ਿੰਦਗੀ ਆ ਉਹਦੀ ਕਲਪਨਾ ਕਰਦੇ ਰਹਿੰਦੇ ਆ ਤੇ ਉਹਦੇ ਪਿੱਛੇ ਭੱਜਦੇ ਰਹਿੰਦੇ ਆ, ਜਿਹਦੇ ਵਿੱਚ ਅਸੀਂ ਸੋਚਦੇ ਆ ਵੀ ਸਾਡੇ ਕੋਲ ਬਹੁਤ ਜ਼ਿਆਦਾ ਪੈਸਾ ਹੋਵੇ, ਸਾਡੀ ਬੱਲੇ ਬੱਲੇ ਹੋਵੇ, ਅਸੀਂ ਬਹੁਤ ਗਿਆਨੀ ਹੋਈਏ, ਅਸੀਂ ਜਿਹੜਾ ਕੰਮ ਕਰੀਏ ਸਾਨੂੰ ਜਿੱਤ ਹੀ ਜਿੱਤ ਮਿਲੇ ਉਹਦੇ ਵਿੱਚ। ਤੇ ਫਿਰ ਕਈ ਵਾਰ ਅਸੀਂ ਬਹੁਤ ਮਿਹਨਤ ਕਰਕੇ ਨਾ ਆਪਣੀ ਜ਼ਿੰਦਗੀ ਵਿੱਚ ਤੇ ਉਹ ਸਾਰਾ ਕੁਝ ਪ੍ਰਾਪਤ ਵੀ ਕਰ ਲੈਂਦੇ ਹਾਂ। ਅਸੀਂ ਕਈ ਵਾਰ ਬਹੁਤ ਵੱਡੀ ਉੱਚੀ ਪਦਵੀ ਪ੍ਰਾਪਤ ਕਰ ਲੈਂਦੇ ਹਾਂ, ਸਾਡੇ ਕੋਲ ਬਹੁਤ ਪੈਸਾ ਵੀ ਹੁੰਦਾ ਵਾ, ਸਾਡੇ ਕੋਲ ਗਿਆਨ ਦੀ ਵੀ ਕੋਈ ਘਾਟ ਨਹੀਂ ਹੁੰਦੀ, ਤੇ ਪਰ ਇੱਕ ਖਾਲੀਪਨ ਹੁੰਦਾ ਸਾਡੇ ਅੰਦਰ। ਕਈ ਵਾਰ ਅਸੀਂ ਕਹਿੰਦੇ ਆ ਨਾ ਪਤਾ ਨਹੀਂ ਸਾਰਾ ਕੁਛ ਆ, ਪਰ ਮਨ ਜਿਹੜਾ ਨਾ ਉਦਾਸ ਜਿਹਾ ਰਹਿੰਦਾ ਵਾ, ਕੋਈ ਇੱਦਾਂ ਲੱਗਦਾ ਵੀ ਜਿੱਦਾਂ ਕੋਈ ਘਾਟ ਆ ਜ਼ਿੰਦਗੀ 'ਚ, ਤੇ ਅਸੀਂ ਇੱਦਾਂ ਸੋਚਣ ਲੱਗ ਪੈਂਦੇ ਹਾਂ। ਤੇ ਉਹ ਜਿਹੜਾ ਖਾਲੀਪਨ ਆ ਨਾ, ਉਹ ਜਿਹੜੀ ਇੱਕ ਸਾਡੇ ਅੰਦਰ ਘਾਟ ਸਾਨੂੰ ਮਹਿਸੂਸ ਹੁੰਦੀ, ਉਹ ਸਾਨੂੰ ਅੰਦਰ ਹੀ ਅੰਦਰ ਦੁਖੀ ਕਰਦੀ ਰਹਿੰਦੀ। ਤੇ ਕਈ ਵਾਰਾਂ ਆਪਾਂ ਕਿਸੇ ਨਾਲ ਗੱਲ ਕਰੀਏ ਨਾ ਇੱਦਾਂ ਵੀ ਮੈਨੂੰ ਇੱਦਾਂ ਖਾਲੀਪਨ ਜਿਹਾ ਲੱਗਦਾ ਸਭ ਕੁਛ ਹੁੰਦਿਆਂ, ਤੇ ਉਹ ਕਹਿ ਦਿੰਦੇ ਹੁਣ ਨਾ ਤੂੰ ਰੱਬ ਨੂੰ ਪਾਉਣ ਵਾਲੇ ਰਾਹ 'ਤੇ ਚੱਲ ਪਿਆ, ਜਾਂ ਮਤਲਬ ਇਹਦਾ ਅਰਥ ਇਹ ਕੱਢ ਲੈਂਦੇ ਵੀ ਰੂਹਾਨੀਅਤ ਵੱਲ ਜਿਹੜਾ ਨਾ ਉਹਦੀ ਤੂੰ ਜਾ ਰਿਹਾ ਹੈਗਾ, ਤੈਨੂੰ ਉਹਦੀ ਤਲਾਸ਼ ਆ ਹੁਣ। ਤੇ ਕਈ ਲੋਕ ਕਹਿਣਗੇ ਵੀ ਇਹਦਾ ਸੰਕੇਤ ਆ ਤੁਸੀਂ ਨਾ ਆਪਣੇ ਰਸਤੇ ਤੋਂ ਭਟਕ ਗਏ ਹੋ। ਇਹ ਜਿਹੜੀ ਅੱਜ ਦੀ ਕਹਾਣੀ ਆ ਨਾ, ਇਹ ਵੀ ਤਿੰਨ ਅਜਿਹੇ ਮੁਸਾਫਰਾਂ ਦੀ ਆ ਜਿਹੜੇ ਜਿਨ੍ਹਾਂ ਦੇ ਰਸਤੇ ਵੱਖਰੇ ਵੱਖਰੇ ਸੀ, ਕੋਈ ਇੱਕ ਪ੍ਰੋਫੈਸ਼ਨ ਦੇ ਨਹੀਂ ਸੀ ਹੈਗੇ, ਪਰ ਮੰਜ਼ਿਲ ਉਹਨਾਂ ਦੀ ਇੱਕੋ ਹੀ ਸੀ। ਤੇ ਇਹ ਜਿਹੜੀ ਮੈਂ ਅੱਜ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗੀ ਨਾ, ਇਹ ਇਕੱਲੀ ਕਹਾਣੀ ਨਹੀਂ ਆ, ਇਹ ਸਾਡੀ ਅੰਦਰ ਦੀ ਯਾਤਰਾ ਵਾ। ਜਿੱਦਾਂ ਆਪਾਂ ਕਹਿ ਦਿੰਦੇ ਨਾ, ਇੱਕ ਇਸ਼ਕ ਹਕੀਕੀ ਹੁੰਦਾ ਤੇ ਇੱਕ ਇਸ਼ਕ ਮਜਾਜੀ ਹੁੰਦਾ। ਇਹ ਇਸ਼ਕ ਹਕੀਕੀ, ਇਹ ਰੱਬ ਨੂੰ ਪਾਉਣ ਦੀ ਜਿਹੜੀ ਆ ਨਾ ਯਾਤਰਾ ਵਾ। ਤੇ ਇਹ ਕਹਾਣੀ ਉਹ ਤਿੰਨ ਮੁਸਾਫਰਾਂ ਦੀ ਨਹੀਂ ਆ, ਅਸਲ 'ਚੋਂ ਉਹ ਮੇਰੀ ਵੀ ਹੋ ਸਕਦੀ, ਤੁਹਾਡੀ ਵੀ ਹੋ ਸਕਦੀ, ਸਾਡੇ 'ਚੋਂ ਕਿਸੇ ਦੀ ਵੀ ਹੋ ਸਕਦੀ ਹੈ। ਬਹੁਤ ਪੁਰਾਣੇ ਸਮੇਂ ਦੀ ਗੱਲ ਆ, ਜਦੋਂ ਨਾ ਆਪਣੇ ਜਿੱਦਾਂ ਕੋਈ ਪੀਰ ਫਕੀਰ ਬਾਬੇ ਜਿਹੜੇ ਸੀ ਨਾ, ਅੱਜ ਵਾਂਗੂ ਨਹੀਂ, ਢੋਂਗੀ ਨਹੀਂ, ਉਸ ਵੇਲੇ ਨਾ ਉਹ ਸੱਚੀ ਰੱਬ ਦੇ ਭਗਤ ਹੁੰਦੇ ਸੀ। ਤੇ ਉਹ ਕਈ ਵਾਰ ਨਾ ਆਪਣੇ ਪਿੰਡਾਂ ਦੀਆਂ ਗਲੀਆਂ ਵਿੱਚ ਤੁਹਾਨੂੰ ਆਮ ਹੀ ਦਿਖ ਜਾਇਆ ਕਰਦੇ ਸੀ, ਤੇ ਉਹਨਾਂ ਦੇ ਕੱਪੜਿਆਂ ਤੋਂ ਸਾਨੂੰ ਪਤਾ ਹੁੰਦਾ ਸੀ ਇਹ ਬਾਬੇ, ਤੇ ਲੋਕੀ ਹੱਥ ਜੋੜ ਕੇ ਖਲੋ ਜਾਂਦੇ ਹੁੰਦੇ ਸੀ, ਕਿਉਂਕਿ ਉਦੋਂ ਸੱਚੀ ਸੰਤ ਹੁੰਦੇ ਸੀ, ਸੱਚੀ ਦੇ ਰੱਬ ਨੂੰ ਮਿਲੇ ਫਕੀਰ ਹੁੰਦੇ ਸੀ। ਤੇ ਇੱਦਾਂ ਹੀ ਇੱਕ ਜਿਹੜਾ ਪਿੰਡ ਸੀ ਨਾ, ਉਹਦੇ ਬਾਹਰ-ਬਾਰ ਬਿਲਕੁਲ ਇੱਕ ਫਕੀਰ ਰਹਿੰਦਾ ਸੀ ਤੇ ਲੋਕ ਉਹਨੂੰ ਨੂਰਾਨੀ ਬਾਬਾ ਕਹਿੰਦੇ ਸੀ। ਤੇ ਜਦੋਂ ਕੋਈ ਉਹਦੇ ਵੱਲ ਵੇਖਦਾ ਸੀ ਨਾ, ਉਹਦੀਆਂ ਅੱਖਾਂ 'ਚ ਇੱਕ ਅਜੀਬ ਜਿਹੀ ਚਮਕ ਹੁੰਦੀ ਸੀ, ਇੱਕ ਕਸ਼ਿਸ਼ ਹੁੰਦੀ ਸੀ ਵੀ ਜਦੋਂ ਕਿਸੇ ਨੇ ਵੇਖਣਾ ਨਾ ਤੇ ਉਹ ਬਸ ਵੇਖਦਾ ਰਹਿ ਜਾਂਦਾ ਸੀ। ਉਹਨੂੰ ਇੱਦਾਂ ਲੱਗਦਾ ਸੀ ਜਿੱਦਾਂ ਬੜੀ ਅਸੀਮ ਸ਼ਾਂਤੀ ਆ ਉਹਨਾਂ ਦੀ ਝਲਕ ਵਿੱਚ।
ਤੇ ਉਹ ਪਰ ਜਿਹੜਾ ਨੂਰਾਨੀ ਬਾਬਾ ਸੀ ਨਾ, ਇੱਕ ਬੜੀ ਉਹਨੇ ਸਾਦੀ ਜਿਹੀ ਝੌਂਪੜੀ ਬਣਾਈ ਹੋਈ ਸੀ, ਜਿਹੜੀ ਨਾ ਆਲੇ ਦੁਆਲੇ ਰੁੱਖਾਂ ਦੇ ਵਿੱਚ ਘਿਰੀ ਹੋਈ ਸੀ, ਤੇ ਉਹ ਉੱਥੇ ਰਹਿੰਦਾ ਸੀ। ਉਹਦੀ ਆਪਣੀ ਦੁਨੀਆ ਸੀ। ਆ ਲਾਗੇ ਉਹਦੇ ਇੱਕ ਬਹੁਤ ਵੱਡਾ ਖਾਲੀ ਮੈਦਾਨ ਜਿਹਾ ਬਣਿਆ ਸੀ, ਜਿੱਥੇ ਨਿਆਣੇ ਖੇਡਣ ਖੂਡਣ ਚੱਲ ਜਾਂਦੇ ਸੀ। ਉਹਨੂੰ ਕੋਈ ਦੁਨੀਆ ਦਾ ਲਾਲਚ ਨਹੀਂ ਸੀ, ਉਹਨੂੰ ਕੋਈ ਬੱਲੇ ਬੱਲੇ ਸ਼ੋਹਰਤ ਦੀ ਭੁੱਖ ਨਹੀਂ ਸੀ। ਤੇ ਰੋਜ਼ ਦੂਰ ਦੂਰ ਤੋਂ ਲੋਕੀ ਉਹਦੀ ਮਤਲਬ ਮਿਲਣ ਆਉਂਦੇ, ਉਹਨੂੰ ਆਪਣੇ ਦੁੱਖ ਦਰਦ ਦੱਸਦੇ ਤੇ ਉਹਦੀ ਸੇਵਾ 'ਚ ਜਿਹੜੀ ਆਉਂਦੇ ਕਰਨ। ਤੇ ਜਦੋਂ ਆਪਣਾ ਕਈ ਕੁਛ ਮਨ ਭਰ ਕੇ ਆਉਂਦੇ ਤੇ ਜਦੋਂ ਵਾਪਸ ਜਾਂਦੇ ਬਿਲਕੁਲ ਸ਼ਾਂਤੀ ਨਾਲ ਜਾਂਦੇ। ਤੇ ਇੱਕ ਦਿਨ ਥੋੜ੍ਹਾ ਠੰਡਾ ਜਿਹਾ ਮੌਸਮ ਹੋ ਗਿਆ ਸੀ, ਹਵਾ ਬੜੀ ਸੋਹਣੀ ਚੱਲ ਰਹੀ ਸੀ, ਬਿਲਕੁਲ ਇੱਦਾਂ ਸ਼ਾਂਤੀ ਵਾਲੀ। ਤੇ ਤਿੰਨ ਜਿਹੜੇ ਮੁਸਾਫਰ ਆ ਨਾ, ਉਸ ਪਿੰਡ ਵਿੱਚ ਆਏ। ਤੇ ਪਰ ਉਹਨਾਂ ਦੇ ਤਿੰਨਾਂ ਦੇ ਸੁਭਾਅ ਵੱਖਰੇ ਵੱਖਰੇ ਹੀ, ਕੋਈ ਇਹ ਨਹੀਂ ਸੀ ਵੀ ਇੱਕੋ ਜਿਹੇ ਸੁਭਾਅ ਦੇ ਸੀ, ਵੱਖਰੇ ਵੱਖਰੇ ਸੁਭਾਅ ਦੇ। ਪਰ ਜਿਹੜੀ ਮੰਜ਼ਿਲ ਸੀ ਨਾ, ਮੰਜ਼ਿਲ ਉਹਨਾਂ ਦੀ ਇੱਕ ਸੀ, ਜਿਹਦੀ ਉਹ ਤਲਾਸ਼ ਵਿੱਚ ਆਏ ਸੀ, ਆਤਮਿਕ ਸ਼ਾਂਤੀ ਦੀ ਤਲਾਸ਼, ਜਿਹੜੀ ਕਿ ਉਹਨਾਂ ਨੂੰ ਉਸ ਰੱਬ ਦੇ ਵਾਹਿਗੁਰੂ ਦੇ ਕਰੀਬ ਕਰਦੀ। ਜਿਹੜਾ ਪਹਿਲਾ ਮੁਸਾਫਰ ਸੀ ਨਾ, ਉਹ ਫਿਰੋਜ਼ ਸੀ। ਫਿਰੋਜ਼ ਇੱਕ ਵਪਾਰੀ ਸੀ। ਉਹਦੇ ਕੋਲ ਬਹੁਤ ਧਨ ਦੌਲਤ ਸੀ, ਪਰ ਉਹਦਾ ਮਨ ਇੱਕ ਬੇਚੈਨੀ ਜਿਹੀ 'ਚ ਘਿਰਿਆ ਰਹਿੰਦਾ ਸੀ। ਉਹਨੂੰ ਇੱਦਾਂ ਲੱਗਦਾ ਸੀ ਵੀ ਜਿੱਦਾਂ ਉਹਦੇ ਕੋਲ ਕੱਖ ਵੀ ਨਹੀਂ ਹੈਗਾ। ਉਹਨੂੰ ਆਪਣੀ ਦੌਲਤ ਦੀ ਕੋਈ ਚਮਕ ਹੀ ਮਹਿਸੂਸ ਨਹੀਂ ਸੀ ਹੁੰਦੀ। ਜਿਹੜਾ ਦੂਜਾ ਮੁਸਾਫਰ ਸੀ ਉਹ ਜੱਗੂ ਸੀ। ਜੱਗੂ ਇੱਕ ਬੜਾ ਨੌਜਵਾਨ ਤਲਵਾਰਬਾਜ਼ ਸੀ। ਉਹਨੇ ਬੜੀਆਂ ਲੜਾਈਆਂ 'ਚ ਜਿੱਤ ਹਾਸਲ ਕੀਤੀ ਸੀ। ਉਹਦੇ ਵਰਗੀ ਕੋਈ ਤਲਵਾਰ ਨਹੀਂ ਚਲਾ ਸਕਦਾ। ਪਰ ਇਹਦੇ ਬਾਵਜੂਦ ਵੀ ਅੰਦਰ ਉਹਦੇ ਖਾਲੀਪਨ ਸੀ ਜਿਹੜਾ ਉਹ ਮਹਿਸੂਸ ਕਰਦਾ ਸੀ। ਉਹਨੇ ਜਿੱਦਾਂ ਆਪਣੀ ਜਦੋਂ ਕੋਈ ਲੜਾਈ ਹੁੰਦੀ ਆ, ਇੱਕ ਧਿਰ ਨੇ ਤੇ ਮਰਨਾ ਹੁੰਦਾ, ਇੱਕ ਧਿਰ ਦੇ ਫੱਟ ਲੱਗਣੇ ਹੁੰਦੇ, ਜ਼ਖਮ ਲੱਗਣੇ ਹੁੰਦੇ, ਜਦੋਂ ਦੂਜੀ ਨੇ ਜਿੱਤਣਾ। ਤੇ ਉਹਨੂੰ ਆਪਣੇ ਜਿਹੜੇ ਪਾਪ ਸੀ ਨਾ, ਉਹਨਾਂ ਦਾ ਅਹਿਸਾਸ ਸੀ, ਪਰ ਉਹਨੂੰ ਮਾਫੀ ਮੰਗਣ ਦਾ ਰਸਤਾ ਨਹੀਂ ਲੱਭਦਾ ਪਿਆ। ਜਿਹੜਾ ਤੀਜਾ ਮੁਸਾਫਰ ਸੀ ਉਹ ਕਰਮ ਸੀ। ਉਹ ਇੱਕ ਸਿੱਧਾ ਸਾਦਾ ਪਿੰਡ ਦਾ ਜਿਹੜਾ ਲੜਕਾ ਸੀ। ਉਹਦੇ 'ਚ ਕੋਈ ਜ਼ਿੰਦਗੀ 'ਚ ਕੋਈ ਬਹੁਤ ਵੱਡੀ ਕੋਈ ਹੈ ਨਹੀਂ ਸੀ ਘਟਨਾ ਹੋਈ, ਕੋਈ ਉਹਦੀ ਕੋਈ ਵੱਡੀ ਕਹਾਣੀ ਨਹੀਂ ਸੀ, ਨਾ ਉਹਦੇ ਕੋਲ ਕੋਈ ਖਾਸ ਤਜਰਬਾ ਸੀ। ਪਰ ਉਹਦੇ ਦਿਲ 'ਚ ਇੱਕ ਗੱਲ ਆਈ ਸੀ, ਇੱਕ ਉਹਦੀ ਤੜਪ ਸੀ ਰੱਬ ਨੂੰ ਜਾਣਨ ਦੀ। ਤੇ ਤਿੰਨੇ ਮੁਸਾਫਰ ਜਦੋਂ ਉਸ ਪਿੰਡ ਵਿੱਚ ਪਹੁੰਚੇ ਤੇ ਉਹ ਲੋਕਾਂ ਨੂੰ ਪੁੱਛਣ ਲੱਗੇ ਵੀ ਇੱਥੇ ਕੋਈ ਇਹੋ ਜਿਹਾ ਇਨਸਾਨ ਹੈਗਾ ਜਿਹੜਾ ਸਾਨੂੰ ਸਹੀ ਰਾਹ ਦਿਖਾ ਸਕੇ। ਲੋਕਾਂ ਨੇ ਕਿਹਾ ਵੀ ਜਿੱਦਾਂ ਦੇ ਤੁਸੀਂ ਇਹ ਸਵਾਲ ਆ ਨਾ ਤੁਹਾਡੇ, ਇਹ ਬਾਬਾ ਨੂਰਾਨੀ ਉਹਦੀ ਝੌਂਪੜੀ 'ਚ ਚੱਲ ਜਿਓ। ਤੇ ਉਹਨਾਂ ਇਸ਼ਾਰਾ ਕਰਕੇ ਉਹ ਝੌਂਪੜੀ ਦਾ ਰਸਤਾ ਦੱਸਤਾ ਵੀ ਹੋ ਸਕਦਾ ਤੁਹਾਡੀ ਤਲਾਸ਼ ਜਿਹੜੀ ਉੱਥੇ ਪੂਰੀ ਹੋ ਜਾਵੇ। ਤੇ ਜਦੋਂ ਤਿੰਨੇ ਉਹ ਜਿਹੜਾ ਬਾਬੇ ਦੀ ਜਿਹੜੀ ਕੁਟੀਆ ਸੀ ਨਾ, ਜਿਹੜੀ ਝੌਂਪੜੀ ਸੀ, ਉਹਦੇ ਉੱਤੇ ਪਹੁੰਚੇ ਨਾ, ਤੇ ਇੱਕ ਬੜੇ ਹੀ ਸਧਾਰਨ ਬਿਲਕੁਲ ਚਿੱਟੇ ਕੱਪੜਿਆਂ ਵਾਲਾ, ਲੰਮੀ ਚਿੱਟੀ ਉਹਦੀ ਦਾੜ੍ਹੀ ਸੀ ਉਹ ਬਜ਼ੁਰਗ ਨਾ ਇੱਕ ਰੁੱਖ ਦੀ ਛਾਂ ਦੇ ਵਿੱਚ ਨਾ ਉਹਨੂੰ ਢਾਸਣਾ ਲਾ ਕੇ ਨਾ ਰੁੱਖ ਨੂੰ ਬੈਠਾ ਸੀ। ਉਹਦੀਆਂ ਅੱਖਾਂ ਬੰਦ ਸੀ, ਪਰ ਉਹਦੇ ਚਿਹਰੇ ਤੇ ਇੱਕ ਬਹੁਤ ਹੀ ਜ਼ਿਆਦਾ ਤੇਜ਼ ਰੋਸ਼ਨੀ ਸੀ। ਨੂਰ ਹੀ ਨੂਰ ਉਹਦੇ ਚਿਹਰੇ ਤੇ ਲੱਗਦਾ ਸੀ। ਜਦੋਂ ਤਿੰਨੇ ਉੱਥੇ ਆਏ ਤੇ ਉਹਨਾਂ ਉਹਨੂੰ ਮੱਥਾ ਟੇਕਿਆ ਤੇ ਬਾਬੇ ਨੇ ਆਪਣੀਆਂ ਅੱਖਾਂ ਖੋਲੀਆਂ। ਇੱਕ ਅਲੱਗ ਤਰ੍ਹਾਂ ਦੀ ਮੁਸਕਾਨ ਸੀ ਬਾਬੇ ਦੇ ਚਿਹਰੇ ਤੇ। ਉਹਨੇ ਕਿਹਾ, ਪੁੱਤਰ ਬੈਠੋ, ਤੁਸੀਂ ਤੇ ਹੁਣ ਆਏ ਜੋ, ਪਰ ਤੁਹਾਡੇ ਆਉਣ ਦਾ ਅਹਿਸਾਸ ਮੈਨੂੰ ਬਹੁਤ ਪਹਿਲਾਂ ਹੋ ਗਿਆ ਹੈ। ਇਹ ਸੁਣ ਕੇ ਤਿੰਨੇ ਹੈਰਾਨ ਰਹਿ ਗਏ। ਪੁੱਛਣ ਲੱਗੇ, ਬਾਬਾ ਤੈਨੂੰ ਕਿੱਦਾਂ ਪਤਾ ਚੱਲਿਆ ਵੀ ਅਸੀਂ ਆ ਰਹੇ ਹਾਂ? ਤੇ ਜਿਹੜਾ ਬਾਬਾ ਨੂਰਾਨੀ ਸੀ ਨਾ, ਉਹਨੇ ਕਿਹਾ, ਜਿਹਦੇ ਦਿਲ ਵਿੱਚ ਰੱਬ ਵੱਸਦਾ ਨਾ, ਉਹਦੀ ਕੋਈ ਗੱਲ ਛੁਪੀ ਨਹੀਂ ਰਹਿੰਦੀ। ਬਾਬੇ ਨੇ ਜਿਹੜਾ ਸੀ ਤਿੰਨਿਆਂ ਵੱਲ ਵੇਖਿਆ ਤੇ ਕਿਹਾ ਵੀ ਤੁਸੀਂ ਤੁਹਾਡੇ ਜਿਹੜੇ ਤਿੰਨਾਂ ਦੇ ਆ ਨਾ ਰਸਤੇ ਅਲੱਗ-ਅਲੱਗ ਆ, ਵੀ ਤੁਸੀਂ ਵੱਖਰੇ ਵੱਖਰੀ ਜਗ੍ਹਾ ਤੋਂ ਆਏ ਜੇ, ਪਰ ਤੁਹਾਡੀ ਮੰਜ਼ਿਲ ਇੱਕ ਆ। ਸਾਰੇ ਸੰਸਾਰ ਦਾ ਜਿਹੜਾ ਮਾਲਕ ਆ ਨਾ, ਦੀਨ ਦੁਨੀ ਦਾ ਮਾਲਕ ਆ, ਉਹਦੀ ਜਿਹੜੀ ਖੋਜ ਆ ਨਾ, ਬੜੀ ਵੱਡੀ ਕੁਰਬਾਨੀ ਮੰਗਦੀ ਹੈ। ਤੁਹਾਨੂੰ ਉਹ ਇੰਨੀ ਛੇਤੀ ਨਹੀਂ ਮਿਲਣ ਵਾਲਾ ਜਿਹਨੇ ਸਾਰੀ ਦੁਨੀਆ ਸਿਰਜੀ ਹੈ। ਫਿਰ ਬਾਬੇ ਨੇ ਕਿਹਾ ਵੀ ਜਿਹੜਾ ਪਹਿਲਾ ਸੀ ਨਾ ਮੁਸਾਫਿਰ ਫਿਰੋਜ਼, ਉਹਨੂੰ ਦੇਖਿਆ ਤੇ ਉਹਨੂੰ ਕਿਹਾ ਵੀ ਤੂੰ ਇੰਨਾ ਅਮੀਰ ਆ, ਪਰ ਤੇਰਾ ਦਿਲ ਜਿਹੜਾ ਨਾ ਉਹ ਗਰੀਬ ਆ। ਤੂੰ ਕਦੀ ਉਹ ਹੱਥ ਵੇਖੇ ਆ ਜਿਹੜੇ ਸਿਰਫ ਦਿੰਦੇ ਆ, ਮੰਗਦੇ ਨਹੀਂ? ਫਿਰੋਜ਼ ਦੀਆਂ ਅੱਖਾਂ ਭਰ ਆਈਆਂ। ਉਹ ਬੋਲਿਆ, ਬਾਬਾ ਮੈਨੂੰ ਆਪਣੀ ਜ਼ਿੰਦਗੀ 'ਚ ਨਾ ਬਹੁਤ ਕੁਝ ਮੈਂ ਕਮਾਇਆ, ਪਰ ਇਹ ਦਿਲ ਨੂੰ ਕਦੀ ਚੈਨ ਨਹੀਂ ਮਿਲਿਆ। ਬਾਬਾ ਤੁਸੀਂ ਮੈਨੂੰ ਇਹ ਦੱਸੋ ਕਿ ਮੇਰੇ ਕੋਲ ਜਿਹੜੀ ਇੰਨੀ ਦੌਲਤ ਆ, ਇੰਨਾ ਪੈਸਾ, ਇਹਨੂੰ ਬਰਕਤ ਵਿੱਚ ਕਿੱਦਾਂ ਬਦਲਾਂ? ਬਾਬਾ ਜਿਹੜਾ ਸੀ ਉਹਨਾਂ ਨੇ ਕਿਹਾ, ਦੌਲਤ ਜਿਹੜੀ ਉਹਨੂੰ ਉਹਦੇ 'ਚ ਬਰਕਤ ਤਦ ਆਉਂਦੀ ਆ ਜਦੋਂ ਪਿਆਰ, ਸੇਵਾ ਜਿਹੜੇ ਆ ਨਾ, ਇਹ ਦੋ ਚੀਜ਼ਾਂ ਇਹਨਾਂ ਨੂੰ ਇਸਤੇਮਾਲ ਕੀਤਾ ਜਾਵੇ। ਕਹਿੰਦਾ ਕੱਲ੍ਹ ਸਵੇਰੇ ਨਾ ਤੁਸੀਂ ਤਿੰਨੇ ਮੇਰੇ ਨਾਲ ਚੱਲਿਓ ਤੇ ਸਭ ਤੋਂ ਪਹਿਲਾਂ ਮੈਂ ਫਿਰੋਜ਼ ਦੀ ਜਿਹੜੀ ਆ ਉਹ ਪ੍ਰੀਖਿਆ ਲਵਾਂਗਾ। ਫਿਰ ਬਾਬਾ ਨੇ ਜੱਗੂ ਵੱਲ ਵੇਖਿਆ ਤੇ ਉਹਨੂੰ ਕਿਹਾ ਵੀ ਜੱਗੂ, ਤੂੰ ਆਪਣੇ ਬਾਹਰੀ ਦੁਸ਼ਮਣਾਂ ਜਿਹੜਾ ਸੀ ਨਾ, ਜਿੰਨੇ ਵੀ ਤੇਰੇ ਬਾਹਰੀ ਦੁਸ਼ਮਣ ਸੀ ਉਹਨਾਂ ਨੂੰ ਤਾਂ ਤੂੰ ਹਰਾ ਲਿਆ, ਪਰ ਜਿਹੜਾ ਅੰਦਰ ਦਾ ਜਿਹੜਾ ਨਫਸ ਸੀ ਨਾ ਤੇਰਾ, ਤੂੰ ਉਹ ਤੋਂ ਹਾਰ ਗਿਆ। ਤੂੰ ਆਪਣੇ ਮਨ ਨੂੰ ਕਾਬੂ ਕਰਨ ਲਈ ਤਿਆਰ ਹੋ ਜਾ। ਜੱਗੂ ਨੇ ਨਜ਼ਰਾਂ ਝੁਕਾ ਲਈਆਂ ਤੇ ਉਹਨੇ ਕਿਹਾ ਵੀ ਬਾਬਾ ਮੈਂ ਬਹੁਤ ਲੋਕਾਂ ਨੂੰ ਚੋਟ ਪਹੁੰਚਾਈ ਆ, ਬਹੁਤ ਲੋਕਾਂ ਨੂੰ ਦੁੱਖ ਦਿੱਤਾ, ਹੁਣ ਮੈਂ ਆਪਣੇ ਜਿਹੜੇ ਅੰਦਰ ਦੇ ਜ਼ਖਮਾਂ ਦਾ ਨਾ ਇਲਾਜ ਚਾਹੁੰਦਾ। ਬਾਬਾ ਨੂਰਾਨੀ ਨੇ ਕਿਹਾ, ਰੱਬ ਜਿਹੜਾ ਨਾ ਉਹਦੀ ਉਹਦੇ ਕੋਲੋਂ ਮਾਫੀ ਮੰਗਣ ਦਾ ਰਸਤਾ ਤਲਵਾਰ ਨਹੀਂ ਆ। ਜਦੋਂ ਤੁਹਾਡੀਆਂ ਅੱਖਾਂ ਖੁੱਲਦੀਆਂ ਨਾ ਤੇ ਅੱਖਾਂ ਚੋਂ ਆਂਸੂ ਨਿਕਲਦੇ ਆ, ਤੇ ਫਿਰ ਸਮਝ ਲਓ ਉਹ ਸਮਾਂ ਆ ਗਿਆ ਤੇ ਜਿਹੜਾ ਤੇਰਾ ਬੀਤਿਆ ਹੋਇਆ ਕੱਲ੍ਹ ਆ ਨਾ, ਉਹਦੀ ਤੈਨੂੰ ਪਰਛਾਵਾਂ ਜਿਹੜਾ ਵੇਖਣਾ ਪੈਣਾ।
ਤੇ ਆਖਰ 'ਚ ਵਾਰੀ ਆਈ ਕਰਮ ਦੀ। ਤੇ ਬਾਬੇ ਨੇ ਜਦੋਂ ਉਹਦੇ ਵੱਲ ਵੇਖਿਆ, ਉਹਦੀਆਂ ਅੱਖਾਂ 'ਚ ਵੇਖਿਆ ਤੇ ਉਹਨੂੰ ਕਿਹਾ, ਤੇਰਾ ਦਿਲ ਸਾਫ਼ ਆ, ਪਰ ਜਿਹੜਾ ਤੇਰਾ ਸਵਾਲ ਆ ਨਾ ਬਹੁਤ ਵੱਡਾ ਵਾ। ਕੀ ਤੂੰ ਉਸ ਰੱਬ ਨੂੰ ਸਮਝਣਾ ਚਾਹੁੰਦਾ ਵਾ? ਕਰਮ ਨੇ ਬਹੁਤ ਹੀ ਮਾਸੂਮੀਅਤ ਨਾਲ ਸਿਰ ਹਿਲਾ ਕੇ ਕਿਹਾ, ਹਾਂ ਬਾਬਾ, ਮੈਂ ਰੱਬ ਨੂੰ ਸਮਝਣਾ ਚਾਹੁੰਦਾ, ਪਰ ਇਹ ਮੇਰੇ ਕੋਲੋਂ ਹੋ ਨਹੀਂ ਰਿਹਾ। ਫਿਰ ਬਾਬਾ ਜੀ ਨੇ ਕਿਹਾ, ਫਿਰ ਆਪਣੇ ਦਿਲ ਨੂੰ ਇੱਕ ਸ਼ੀਸ਼ਾ ਬਣਾ ਲਾ ਤੇ ਉਹਦੀ ਹਸਤੀ ਜਿਹੜੀ ਆ ਨਾ, ਉਹਨੂੰ ਉਹਦੇ 'ਚ ਤਲਾਸ਼ ਕਰ। ਯਾਦ ਰੱਖ, ਜੇ ਸ਼ੀਸ਼ਾ ਮੈਲਾ ਹੋ ਜਾਵੇ ਨਾ ਤੇ ਫਿਰ ਉਹ 'ਚੋਂ ਤਸਵੀਰ ਸਾਫ਼ ਨਹੀਂ ਦਿਖਦੀ। ਜਿੰਨਾ ਚਿਰ ਤੇਰਾ ਦਿਲ ਜਿਹੜਾ ਜਿਹਨੂੰ ਤੂੰ ਸ਼ੀਸ਼ਾ ਬਣਾਉਣਾ ਉਹਨੂੰ ਸਾਫ਼ ਨਹੀਂ ਨਾ ਕਰਦਾ, ਓਨਾ ਚਿਰ ਤੈਨੂੰ ਸਾਫ਼ ਤਸਵੀਰ ਉਸ ਰੱਬ ਦੀ ਨਹੀਂ ਦਿਖਣੀ। ਤੇ ਉਸ ਰਾਤ ਉਹ ਤਿੰਨੇ ਜਿਹੜੇ ਮੁਸਾਫਰ ਸੀ ਨਾ, ਉਹ ਬਾਬਾ ਜੀ ਦੀ ਜਿਹੜੀ ਕੁਟੀਆ ਸੀ ਉਹਦੇ ਕੋਲ ਜਿਹੜਾ ਇੱਕ ਰੁੱਖ ਸੀ ਨਾ, ਉਹਦੇ ਥੱਲੇ ਹੀ ਸੌਂ ਗਏ। ਬੜੀ ਠੰਡੀ ਹਵਾ ਆ ਰਹੀ ਸੀ, ਪਰ ਉਹਨਾਂ ਦੇ ਦਿਲਾਂ 'ਚ ਇੱਕ ਅਜੀਬ ਜਿਹੀ ਗਰਮੀ ਸੀ, ਜਿੱਦਾਂ ਕੋਈ ਨਵਾਂ ਸ਼ੁਰੂ ਹੋਣ ਵਾਲੀ ਚੀਜ਼ ਆ, ਇੱਕ ਨਵਾਂ ਜ਼ਿੰਦਗੀ ਦਾ ਚੈਪਟਰ ਸ਼ੁਰੂ ਹੋਣ ਵਾਲਾ। ਜਦੋਂ ਸਵੇਰੇ ਅੰਮ੍ਰਿਤ ਵੇਲੇ ਬਾਬਾ ਜੀ ਉੱਠੇ, ਉਹਨੇ ਤਿੰਨਾਂ ਨੂੰ ਜਗਾਇਆ ਤੇ ਕਿਹਾ ਵੀ ਆਜੋ ਹੁਣ ਰੱਬ ਦਾ ਧਿਆਨ ਕਰੀਏ, ਵੇਲਾ ਹੋ ਗਿਆ ਰੱਬ ਨੂੰ ਯਾਦ ਕਰਨ ਦਾ। ਸਵੇਰ ਦੀ ਥੋੜ੍ਹੀ ਥੋੜ੍ਹੀ ਜਿਹੜੀ ਰੋਸ਼ਨੀ ਜਿਹੜੀ ਅਜੇ ਹੋਈ ਸੀ, ਕਿਉਂਕਿ ਸਵਖਤਾ ਸੀ, ਇੱਕ ਸੁਨਹਿ ਐਦਾਂ ਲੱਗਦਾ ਸੀ ਇੱਕ ਸੁਨਹਿਰੀ ਚਾਦਰ ਸਾਰੀਆਂ ਚੀਜ਼ਾਂ ਨੂੰ ਢੱਕ ਰਹੀ ਹੋਵੇ। ਤੇ ਨੂਰਾਨੀ ਬਾਬਾ ਤਿੰਨਾਂ ਮੁਸਾਫਰਾਂ ਨੂੰ ਲੈ ਕੇ ਆਪਣੀ ਜਿਹੜੀ ਕੁਟੀਆ ਸੀ ਉਹ ਚੋਂ ਬਾਹਰ ਆ ਗਏ। ਬਾਬਾ ਦੇ ਹੱਥ ਵਿੱਚ ਇੱਕ ਲੱਕੜੀ ਦੀ ਲਾਠੀ, ਪਰ ਚਿਹਰੇ ਤੇ ਇੱਕ ਬਹੁਤ ਨੂਰ ਸੀ, ਉਹ ਨੂਰ ਨਾਲ ਚਿਹਰਾ ਚਮਕ ਰਿਹਾ ਸੀ। ਫਿਰ ਬਾਬਾ ਜੀ ਨੇ ਫਿਰੋਜ਼ ਨੂੰ ਕਿਹਾ, ਅੱਜ ਆਪਾਂ ਇਸ ਪਿੰਡ ਦੀ ਜਿਹੜੀ ਸਭ ਤੋਂ ਗਰੀਬ ਬਸਤੀ ਹੈ ਨਾ, ਉੱਥੇ ਜਾਵਾਂਗੇ, ਜਿੱਥੇ ਲੋਕ ਦੋ ਵਕਤ ਦੀ ਰੋਟੀ ਲਈ ਵੀ ਤਰਸਦੇ ਆ। ਤੇਰੀ ਦੌਲਤ ਉੱਥੇ ਇੱਕ ਸਬਕ ਬਣ ਕੇ ਪਹੁੰਚੂਗੀ। ਪਰ ਯਾਦ ਰੱਖ, ਦੇਣਾ ਆਸਾਨ ਨਹੀਂ ਹੁੰਦਾ। ਜਦੋਂ ਤੁਹਾਡੀ ਨੀਤ ਵਿੱਚ ਕੋਈ ਲਾਭ ਨਾ ਹੋਵੇ ਤੇ ਸੋਚਿਆ ਹੋਵੇ ਵੀ ਅੱਜ ਦੇਣਾ ਹੀ ਆ ਰੱਬ ਦੀ ਰਜ਼ਾ ਲਈ, ਬਿਨਾਂ ਕਿਸੇ ਨਾਮ, ਬਿਨਾਂ ਕਿਸੇ ਇਨਾਮ ਦੇ। ਫਿਰੋਜ਼ ਨੇ ਆਪਣੀ ਥੈਲੀ ਜਿਹੜੀ ਸੀ ਉਹਦੇ ਕੋਲ, ਜਿਹਦੇ 'ਚ ਸੋਨੇ ਚਾਂਦੀ ਦੇ ਸਿੱਕੇ ਸੀ, ਉਹ ਚੁੱਕ ਲਈ ਤੇ ਬਾਬਾ ਜੀ ਦੇ ਪਿੱਛੇ ਚੱਲ ਪਿਆ। ਜਦੋਂ ਉਹ ਬਸਤੀ ਵਿੱਚ ਪਹੁੰਚੇ, ਟੁੱਟੀਆਂ ਝੌਂਪੜੀਆਂ, ਨੰਗੇ ਪੈਰੀਂ ਨਿਆਣੇ ਇੱਧਰ ਉੱਧਰ ਭੱਜੇ ਫਿਰਦੇ ਸੀ। ਜਿਹੜੇ ਬਜ਼ੁਰਗ ਸੀ ਉਹਨਾਂ ਦੀਆਂ ਅੱਖਾਂ 'ਚ ਇੱਕ ਉਮੀਦ ਦੀ ਹਲਕੀ ਸੀ ਹਲਕੀ ਜਿਹੀ ਕਿਰਨ ਸੀ। ਬਾਬਾ ਜੀ ਨੇ ਕਿਹਾ, ਜਾ ਤੇ ਆਪਣਾ ਨਾਂ ਨਾ ਦੱਸੀਂ, ਇੱਕ ਸਵਾਲ ਤੋਂ ਤੂੰ ਬਚ ਕੇ ਰਹੀਂ ਵੀ ਤੂੰ ਕਿਉਂ ਦੇ ਰਿਹਾ। ਜੇ ਕੋਈ ਪੁੱਛੇ ਬਸ ਇੱਦਾਂ ਕਹੀਂ ਕਿ ਉਹ ਮਾਲਕ ਦਾ ਹੁਕਮ ਆ। ਤੇ ਉਹ ਹਰ ਇੱਕ ਝੌਂਪੜੀ 'ਚ ਗਿਆ, ਉੱਥੇ ਚੁੱਪਚਾਪ ਜਿਹੜੇ ਉਹਦੇ ਕੋਲ ਸੋਨੇ ਚਾਂਦੀ ਦੇ ਸਿੱਕੇ ਸੀ ਥੋੜ੍ਹੇ ਜਿਹੇ ਰੱਖੇ, ਬੱਚਿਆਂ ਨੂੰ ਖਾਣ ਪੀਣ ਦੀਆਂ ਥੈਲੀਆਂ ਦਿੱਤੀਆਂ ਤੇ ਹਰ ਵਾਰੇ ਹੋ ਗਿਆ ਵੀ ਮਾਲਕ ਦਾ ਹੁਕਮ ਆ। ਜਦੋਂ ਵਾਪਸ ਆਇਆ, ਉਹ ਬਾਬਾ ਜੀ ਕੋਲ ਪਹੁੰਚਿਆ ਤੇ ਉਹਦੀਆਂ ਅੱਖਾਂ 'ਚ ਅੱਥਰੂ ਸੀ। ਉਹਨੇ ਕਿਹਾ, ਬਾਬਾ ਜੀ, ਅੱਜ ਮੈਨੂੰ ਨਾ ਦੌਲਤ ਦਾ ਅਸਲੀ ਅਰਥ ਸਮਝ ਆ ਗਿਆ। ਅੱਜ ਪਹਿਲੀ ਵਾਰ ਲੱਗਿਆ ਵੀ ਇਹ ਮੇਰੇ ਹੱਥਾਂ 'ਚ ਇੱਕ ਅਮਾਨਤ ਸੀ ਇਹ ਮੇਰੀ ਕੋਈ ਮਲਕੀਅਤ ਨਹੀਂ। ਜਿਹੜੇ ਬਾਬਾ ਜੀ ਉਹ ਮੁਸਕਰਾਏ, ਉਹ ਬੋਲੇ, ਹੁਣ ਤੂੰ ਬਰਕਤ ਜਿਹੜੀ ਆ ਨਾ ਪੈਸਿਆਂ 'ਚ ਹੁੰਦੀ ਆ, ਉਹਦੀ ਹਕੀਕਤ ਨੂੰ ਸਮਝ ਗਿਆ। ਰੱਬ ਜਦੋਂ ਦਿੰਦਾ ਨਾ ਤੇ ਉਹ ਹਿਸਾਬ ਨਹੀਂ ਲੈਂਦਾ, ਪਰ ਜਦੋਂ ਅਸੀਂ ਕਿਸੇ ਨੂੰ ਦਿੰਦੇ ਹਾਂ ਅਸੀਂ ਸਵਾਲ ਕਰਦੇ ਹਾਂ, ਉਹ 'ਤੇ ਅਹਿਸਾਨ ਕਰਦੇ ਹਾਂ। ਫਿਰੋਜ਼ ਦੀ ਜਿਹੜੀ ਪ੍ਰੀਖਿਆ, ਜਿਹੜੀ ਉਹਦੀ ਟੈਸਟ ਲਿਆ ਬਾਬਾ ਜੀ ਨੇ, ਉਹ ਤੋਂ ਬਾਅਦ ਜੱਗੂ ਦੀ ਵਾਰੀ ਆਈ। ਤੇ ਅਗਲੇ ਦਿਨ ਸਵੇਰੇ ਸਵੇਰੇ ਬਾਬਾ ਜੀ ਨੇ ਜੱਗੂ ਨੂੰ ਆਵਾਜ਼ ਦਿੱਤੀ ਤੇ ਕਿਹਾ ਵੀ ਅੱਜ ਤੇਰਾ ਦਿਨ ਆ, ਤੇਰਾ ਅੱਜ ਤੇਰੀ ਪ੍ਰੀਖਿਆ ਹੋਣੀ ਆ। ਤੂੰ ਇੱਕ ਪੁਰਾਣਾ ਬਹੁਤ ਪੁਰਾਣੇ ਕਿਲ੍ਹੇ 'ਚ ਉਹਨੂੰ ਲੈ ਕੇ ਤੇ ਕਹਿੰਦੇ ਤੈਨੂੰ ਯਾਦ ਆ ਇੱਥੇ ਤੂੰ ਆਪਣੇ ਦੁਸ਼ਮਣਾਂ ਨੂੰ ਹਰਾਇਆ ਸੀ, ਉੱਥੇ ਇੱਕ ਜ਼ਖਮੀ ਜਿਹੜੀ ਰੂਹ ਆ ਨਾ ਤੇਰਾ ਇੰਤਜ਼ਾਰ ਕਰ ਰਹੀ। ਜੱਗੂ ਹੈਰਾਨ ਹੋਇਆ, ਕਹਿੰਦਾ ਬਾਬਾ ਜੀ ਉੱਥੇ ਤਾਂ ਕੋਈ ਵੀ ਨਹੀਂ ਬਚਿਆ। ਬਾਬਾ ਜੀ ਬੋਲੇ, ਜਾ ਦੇਖ ਕੌਣ ਬਚਿਆ। ਜੱਗੂ ਇਕੱਲਾ ਹੀ ਕਿਲ੍ਹੇ ਦੀ ਵੱਲ ਚੱਲ ਪਿਆ ਤੇ ਉੱਥੇ ਬਿਲਕੁਲ ਉਜਾੜ ਸੀ, ਉਹਦੀਆਂ ਦੀਵਾਰਾਂ ਕੰਧਾਂ ਟੁੱਟੀਆਂ ਹੋਈਆਂ ਸੀ ਤੇ ਪੁਰਾਣੀ ਜਿਹੜੀ ਲੜਾਈ ਸੀ ਨਾ, ਜੰਗ ਸੀ, ਉਹਦੇ ਨਿਸ਼ਾਨ ਅਜੇ ਵੀ ਉੱਥੇ ਮੌਜੂਦ ਸੀ। ਉਸ ਵਕਤ ਇੱਕ ਝੌਂਪੜੀ ਦੇ ਕੋਲੋਂ ਨਾ ਇੱਕ ਬੁੱਢਾ ਫਕੀਰ ਦਿਖਾਈ ਦਿੱਤਾ, ਬੜੀ ਜ਼ਖਮੀ ਹਾਲਤ 'ਚ ਬੈਠਾ ਸੀ। ਜੱਗੂ ਨੇ ਪੁੱਛਿਆ ਤੂੰ ਕੌਣ ਆ? ਉਹ ਬੋਲਿਆ, ਮੈਂ ਉਹ ਵਾਂ ਜਿਹਨੂੰ ਤੂੰ ਕਈ ਸਾਲ ਪਹਿਲੋਂ ਆਪਣੀ ਤਲਵਾਰ ਨਾਲ ਜ਼ਖਮੀ ਕੀਤਾ ਸੀ, ਤੂੰ ਮੈਨੂੰ ਮਾਰਿਆ ਨਹੀਂ ਸੀ ਤੇ ਮੈਂ ਹਰ ਰੋਜ਼ ਇਹ ਦੁਆ ਕਰਦਾ ਸੀ ਕਿ ਮੇਰਾ ਜਿਹੜਾ ਜ਼ਾਲਿਮ ਆ ਨਾ ਉਹ ਵਾਪਸ ਆ ਜੇ ਤੇ ਮੈਂ ਉਹਨੂੰ ਮਾਫ ਕਰ ਸਕਾਂ। ਜੱਗੂ ਦੀ ਰੂਹ ਕੰਬ ਗਈ, ਉਹ ਜ਼ਮੀਨ ਤੇ ਡਿੱਗ ਗਿਆ। ਕਹਿੰਦਾ ਬਾਬਾ ਮੈਂ ਤੇਰਾ ਗੁਨਾਹਗਾਰ, ਮੈਨੂੰ ਮਾਫ ਕਰ ਦੇ। ਉਹਦਾ ਬਜ਼ੁਰਗ ਫਕੀਰ ਸੀ, ਉਹ ਮੁਸਕਰਾਇਆ ਤੇ ਬੋਲਿਆ, ਰੱਬ ਤੋਂ ਸੱਚੀ ਮਾਫੀ ਮੰਗ, ਉਹ ਸਭ ਨੂੰ ਮਾਫ ਕਰਨ ਵਾਲਾ। ਇਸ ਘਟਨਾ ਦੇ ਬਾਅਦ ਜੱਗੂ ਵਾਪਸ ਆਇਆ, ਉਹਦਾ ਚਿਹਰਾ ਹੀ ਬਦਲ ਚੁੱਕਿਆ ਸੀ। ਉਹਨੇ ਆਪਣੀ ਤਲਵਾਰ ਬਾਬਾ ਜੀ ਦੇ ਕਦਮਾਂ 'ਚ ਰੱਖ ਦਿੱਤੀ ਤੇ ਕਿਹਾ ਵੀ ਹੁਣ ਇਹ ਮੇਰੀ ਨਹੀਂ, ਇਹ ਰੱਬ ਦੀ ਅਮਾਨਤ ਆ। ਬਾਬਾ ਜੀ ਨੇ ਆਸ਼ੀਰਵਾਦ ਦਿੱਤਾ, ਕਿਹਾ ਜੱਗੂ ਹੁਣ ਤੂੰ ਹੱਕ ਦਾ ਸਿਪਾਹੀ ਬਣ ਚੁੱਕਿਆ, ਇੱਕ ਸੱਚੀ ਮਾਫੀ ਮੰਗਣ ਵਾਲਾ ਰੱਬ ਦਾ ਜਿਹੜਾ ਪਿਆਰਾ ਬਣ ਚੁੱਕਿਆ ਵਾਂ। ਫਿਰੋਜ਼ ਤੇ ਜੱਗੂ ਦੀ ਪ੍ਰੀਖਿਆ ਤੋਂ ਬਾਅਦ ਹੁਣ ਵਾਰੀ ਸੀ ਕਰਮ ਦੀ। ਬਾਬਾ ਜੀ ਨੇ ਕਿਹਾ ਵੀ ਤੈਨੂੰ ਕਿਸੇ ਪ੍ਰੀਖਿਆ ਦੀ ਜ਼ਰੂਰਤ ਨਹੀਂ, ਨਾ ਕਿਸੇ ਸਫ਼ਰ ਦੀ, ਮੈਂ ਤੈਨੂੰ ਇੱਕ ਕਿਤਾਬ ਦਿੰਨਾ, ਉਹਦੇ 'ਚ ਕੋਈ ਸ਼ਬਦ ਨਹੀਂ ਆ, ਫਿਰ ਵੀ ਤੈਨੂੰ ਉਹਨੂੰ ਪੜ੍ਹਨਾ ਪੈਣਾ। ਕਰਮ ਹੈਰਾਨ ਹੋਇਆ, ਕਹਿੰਦਾ ਬਿਨਾਂ ਸ਼ਬਦਾਂ ਵਾਲੀ ਕਿਤਾਬ ਮੈਂ ਕਿੱਦਾਂ ਪੜ੍ਹਾਂ? ਬਾਬਾ ਜੀ ਨੇ ਕਿਹਾ, ਉਸੇ ਇੱਕ ਖਾਲੀ ਕਿਤਾਬ ਉਹਨੂੰ ਦਿੱਤੀ ਤੇ ਕਿਹਾ ਇਹ ਕਿਤਾਬ ਹਰ ਸਵੇਰੇ ਸੂਰਜ ਨਿਕਲਣ ਤੋਂ ਪਹਿਲਾਂ ਖੋਲ੍ਹਣੀ ਹੈ, ਹਰ ਰਾਤ ਚੰਦ ਦੀ ਰੋਸ਼ਨੀ 'ਚ ਬੰਦ ਕਰਨੀ ਹੈ। ਇਹ ਜਿਹੜਾ ਨਾ ਤੈਨੂੰ ਤੇਰਾ ਅਸਲੀ ਚਿਹਰਾ ਦਿਖਾਊਗੀ, ਉਹ ਚਿਹਰਾ ਜੋ ਰੱਬ ਨੇ ਤੈਨੂੰ ਦਿੱਤਾ, ਪਰ ਜਿਹਨੂੰ ਤੇਰੇ ਮਨ ਦੀ ਜਿਹੜੀ ਧੁੰਦ ਆ ਨਾ, ਤੇਰੇ ਦਿਲ ਤੇ ਛਾਈ ਧੁੰਦ ਆ, ਉਹਨੇ ਢੱਕ ਲਿਆ। ਕਰਮ ਨੇ ਕਿਹਾ ਠੀਕ ਆ। ਉਹਨੇ ਉੱਦਾਂ ਹੀ ਕੀਤਾ। ਪਹਿਲੇ ਦਿਨ ਉਹਨੂੰ ਕੁਝ ਵੀ ਸਮਝ ਨਹੀਂ ਆਇਆ, ਦੂਜੇ ਦਿਨ ਇੱਕ ਤਸਵੀਰ ਉੱਭਰੀ, ਤੀਜੇ ਦਿਨ ਇੱਕ ਸਵਾਲ ਉੱਠਿਆ ਤੇ ਸੱਤਵੇਂ ਦਿਨ ਉਹਦੇ ਜਿਹੜੇ ਗੁਨਾਹ ਸੀ ਨਾ, ਉਹਨਾਂ ਦੀ ਕਾਲਖ ਉਹਦੇ ਨਾਲ ਮੈਲਾ ਹੋਇਆ, ਆਪਣਾ ਦਿਲ ਉਹਨੂੰ ਦਿਖਣ ਲੱਗਾ। ਫਿਰ ਇੱਕ ਰਾਤ ਉਹ ਬਾਬਾ ਜੀ ਦੇ ਕੋਲ ਆਇਆ ਤੇ ਬੋਲਿਆ, ਬਾਬਾ ਜੀ, ਹੁਣ ਮੈਨੂੰ ਰੱਬ ਦੀ ਝਲਕ ਹਰ ਪੇੜ, ਹਰ ਇਨਸਾਨ, ਹਰ ਰੁੱਖ, ਹਰ ਸਾਹ 'ਚ ਮਿਲਦੀ ਆ। ਬਾਬਾ ਬੋਲੇ, ਹੁਣ ਤੂੰ ਉਹੀ ਦੇਖ ਰਿਹਾ ਜੋ ਤੇਰੇ ਅੰਦਰ ਆ, ਰੱਬ ਦੇ ਨੂਰ ਦੀ ਚਮਕ। ਹੁਣ ਤਿੰਨਾਂ ਮੁਸਾਫਰਾਂ ਨੂੰ, ਜਿਹੜੇ ਕਿ ਪੂਰੀ ਤਰ੍ਹਾਂ ਬਦਲ ਚੁੱਕੇ ਸੀ, ਫਿਰੋਜ਼ ਨੇ ਦੌਲਤ ਨੂੰ ਸੇਵਾ ਦਾ ਆਪਣਾ ਜਰੀਆ ਬਣਾ ਲਿਆ ਸੀ, ਜੱਗੂ ਨੇ ਤਲਵਾਰ ਛੱਡ ਦਿੱਤੀ ਤੇ ਲੋਕਾਂ ਨੂੰ ਅਮਨ ਦਾ ਰਸਤਾ ਦਿਖਾਉਣ ਲੱਗਾ। ਕਰਮ ਨੇ ਲੋਕਾਂ ਦੇ ਦਿਲ ਦੀ ਕਿਤਾਬ ਜਿਹੜੀ ਸੀ ਲੋਕਾਂ ਨੂੰ ਪੜ੍ਹਨੀ ਸਿਖਾਉਣੀ ਸ਼ੁਰੂ ਕਰ ਦਿੱਤੀ। ਬਾਬਾ ਜੀ ਨੇ ਉਹਨਾਂ ਨੂੰ ਆਖਰੀ ਵਾਰ ਬੁਲਾਇਆ ਤੇ ਕਿਹਾ ਵੀ ਹੁਣ ਸਮਾਂ ਆ ਗਿਆ, ਤੁਸੀਂ ਆਪੋ ਆਪਣੇ ਸ਼ਹਿਰਾਂ 'ਚ ਵਾਪਸ ਜਾਓ ਤੇ ਉੱਥੇ ਜੋ ਇੱਥੋਂ ਸਿੱਖਿਆ ਨਾ ਉਹ ਸਾਰੇ ਲੋਕਾਂ 'ਚ ਫੈਲਾਓ। ਤੁਹਾਡਾ ਅਸਲੀ ਸਫ਼ਰ ਹੁਣ ਸ਼ੁਰੂ ਹੋਇਆ। ਝੌਂਪੜੀ ਦੇ ਬਾਹਰ ਜਿਹੜਾ ਸੀ ਨਾ, ਉਹ ਸੂਰਜ ਦੀ ਸੁਨਹਿਰੀ ਰੋਸ਼ਨੀ, ਜਿਹੜਾ ਰੁੱਖ ਸੀ ਨਾ, ਉਹਦੇ ਪੱਤਿਆਂ 'ਚੋਂ ਇੱਦਾਂ ਲੱਗ ਰਹੀ ਸੀ ਜਿੱਦਾਂ ਸੁਨਹਿਰੀ ਕਿਰਨਾਂ ਛਣ ਛਣ ਕੇ ਜ਼ਮੀਨ ਤੇ ਇੱਕ ਚੰਨ ਦੀ ਚਾਨਣੀ ਇੱਦਾਂ ਬਿਖਰ ਰਹੀਆਂ ਸਨ। ਬਾਬਾ ਨੂਰਾਨੀ ਉਹਨਾਂ ਤਿੰਨਾਂ ਮੁਸਾਫਰਾਂ ਵੱਲ ਉਹਨਾਂ ਵੇਖਿਆ, ਜਿਨ੍ਹਾਂ ਦੇ ਚਿਹਰੇ ਉਹ ਪਹਿਲਾਂ ਵਰਗੇ ਨਹੀਂ ਜਿੱਦਾਂ ਦੇ ਸਵਾਲਾਂ ਨਾਲ ਭਰੇ ਆਏ। ਅੱਖਾਂ 'ਚ ਜਿੱਦਾਂ ਸਵਾਲ ਹੀ ਸਵਾਲ ਸਨ, ਉਹ ਸਾਰੇ ਜਵਾਬ ਬਣ ਚੁੱਕੇ ਸਨ। ਬਾਬਾ ਬੋਲੇ, ਹੁਣ ਤੁਸੀਂ ਜਾਓ, ਕਿਉਂਕਿ ਜੋ ਤੁਸੀਂ ਸਿੱਖਿਆ ਨਾ ਹੋਰਾਂ ਤੱਕ ਪਹੁੰਚਾਓ। ਤਿੰਨਾਂ ਦੇ ਚਿਹਰੇ ਤੇ ਉਦਾਸੀ ਸੀ। ਫਿਰੋਜ਼ ਨੇ ਕਿਹਾ, ਬਾਬਾ ਦਿਲ ਤੇ ਨਹੀਂ ਕਰਦਾ ਤੁਹਾਨੂੰ ਛੱਡ ਕੇ ਜਾਣ ਨੂੰ। ਬਾਬਾ ਜੀ ਮੁਸਕਰਾ ਕੇ ਬੋਲੇ, ਮੇਰੀ ਸੂਰਤ ਤੁਸੀਂ ਇੱਥੇ ਛੱਡ ਕੇ ਜਾ ਰਹੇ ਹੋ, ਪਰ ਮੇਰੀ ਸੀਰਤ ਤੁਸੀਂ ਲੈ ਕੇ ਜਾ ਰਹੇ ਹੋ। ਮੇਰੀਆਂ ਗੱਲਾਂ ਨੂੰ ਆਪਣੇ ਕਰਮਾਂ ਦੇ ਵਿੱਚ ਜਿੰਦਾ ਰੱਖੋ। ਕਰਮ ਮਤਲਬ ਜਿਹੜਾ ਤੁਸੀਂ ਕੰਮ ਕਰੋ ਉਹਨਾਂ 'ਚ ਜਿੰਦਾ ਰੱਖੋ, ਤਾਂ ਕਿ ਮੈਂ ਹਰ ਜਗ੍ਹਾ ਤੁਹਾਡੇ ਨਾਲ ਰਵਾਂ। ਬਾਬਾ ਜੀ ਦੀ ਇਹ ਨਸੀਹਤ ਸੁਣ ਕੇ ਤਿੰਨੇ ਆਪਣੇ ਆਪਣੇ ਸ਼ਹਿਰਾਂ ਨੂੰ ਰਵਾਨਾ ਹੋ ਗਏ। ਫਿਰ ਉਹ ਜਿਹੜਾ ਉਹ ਜਦੋਂ ਆਪਣੇ ਸ਼ਹਿਰ 'ਚ ਵਾਪਸ ਆਇਆ, ਉਹਨੇ ਜਿਹੜੀ ਇੰਨੀ ਦੌਲਤ ਇੱਕ ਪਾ ਕੇ ਰੱਖੀ ਸੀ ਤਿਜੋਰੀਆਂ 'ਚ, ਉਹਨਾਂ ਨੇ ਇੱਕ ਸਰਾਂ ਬਣਾਈ। ਉੱਥੇ ਭੁੱਖੇ ਲੋਕਾਂ ਨੂੰ ਰੋਟੀ ਮਿਲਦੀ, ਯਤੀਮਾਂ ਨੂੰ ਛਾਂ ਮਿਲਦੀ ਰਹਿਣ ਦਾ ਸਿਰ ਤੇ। ਤੇ ਉਹਨੇ ਆਪਣੇ ਨਾਂ ਨਾਲ, ਬਾਬਾ ਫਿਰੋਜ਼ ਦੇ ਨਾਮ ਨਾਲ ਹੀ ਉਹ ਪ੍ਰਸਿੱਧ ਹੋ ਗਿਆ, ਕਿਉਂਕਿ ਉਹਨੇ ਇੰਨੇ ਚੰਗੇ ਕੰਮ ਕੀਤੇ। ਉਹਦੀ ਜਿਹੜਾ ਸੀ ਨਾ, ਹਰ ਧਰਮ, ਹਰ ਵਰਗ, ਹਰ ਜਾਤੀ ਦਾ ਇਨਸਾਨ ਬਿਨਾਂ ਕਿਸੇ ਡਰ ਤੋਂ ਉਹਦੇ ਜਿੱਥੇ ਉਹ ਰਹਿੰਦਾ ਸੀ ਉਹ ਲੰਘਦਾ ਸੀ, ਰਹਿੰਦਾ ਸੀ। ਇੱਕ ਦਿਨ ਇੱਕ ਵਪਾਰੀ ਉਹਨੂੰ ਮਿਲਣ ਆਇਆ ਤੇ ਉਹਨੂੰ ਪੁੱਛਣ ਲੱਗਾ, ਤੂੰ ਆਪਣਾ ਸਾਰਾ ਧਨ ਕਿੱਥੇ ਲਗਾਇਆ? ਫਿਰੋਜ਼ ਨੇ ਜਵਾਬ ਦਿੱਤਾ, ਆਪਣੀ ਜਿਹੜੀ ਅਸਲੀ ਦੌਲਤ ਸੀ ਨਾ, ਉਹ ਲੋਕਾਂ ਦੀਆਂ ਮੈਂ ਜ਼ਿੰਦਗੀਆਂ ਬਦਲਣ ਤੇ ਲਾ ਦਿੱਤੀ। ਜੋ ਮੇਰੀ ਸਿਰਫ ਤਿਜੋਰੀ ਵਿੱਚ ਪਈ ਸੀ, ਉਹ ਇੱਕ ਬੋਝ ਸੀ ਮੇਰੇ ਤੇ। ਜੱਗੂ ਉਹ ਇੱਕ ਐਸੇ ਸ਼ਹਿਰ 'ਚ ਗਿਆ ਜਿੱਥੇ ਬਗਾਵਤ, ਜੰਗ, ਲੜਾਈ ਦਾ ਮਾਹੌਲ ਸੀ। ਉੱਥੇ ਲੋਕੀ ਤਲਵਾਰ ਤੋਂ ਬਿਨਾਂ ਤੇ ਗੱਲ ਹੀ ਨਹੀਂ ਕਰਦੇ, ਕਿਸੇ ਨੂੰ ਆਉਂਦੀ ਨਹੀਂ ਸੀ ਗੱਲ ਕਰਨੀ।
ਜੱਗੂ ਜਿਹੜਾ ਉਹ ਪੁਰਾਣਾ ਜੱਗੂ ਨਹੀਂ ਸੀ ਹੁਣ। ਉੱਥੇ ਜਾ ਕੇ ਉਹਨੇ ਰੱਬ ਦੇ ਘਰ ਬਣਵਾਏ, ਬੱਚਿਆਂ ਨੂੰ ਜਿਹੜਾ ਗਿਆਨ ਸਿਖਾਇਆ, ਨੌਜਵਾਨਾਂ ਨੂੰ ਕਿਹਾ ਵੀ ਜੰਗ ਨਹੀਂ, ਅਮਨ ਦੀ ਜਿਹੜੀ ਤਾਕਤ ਉਹ ਸਮਝਾਈ। ਤੇ ਇੱਕ ਦਿਨ ਉਹਦੇ ਸਾਹਮਣੇ ਇੱਕ ਉਹਦਾ ਆਪਣਾ ਬਹੁਤ ਵੱਡਾ ਦੁਸ਼ਮਣ ਖੜਾ ਹੋ ਗਿਆ, ਜਿਸ ਨੇ ਜੱਗੂ ਦੇ ਪਿਤਾ ਦਾ ਕਤਲ ਕੀਤਾ ਸੀ। ਲੋਕਾਂ ਨੇ ਸੋਚਿਆ ਵੀ ਹੁਣ ਜਿਹੜਾ ਜੱਗੂ ਤੇ ਬਦਲਾ ਤੇ ਜ਼ਰੂਰ ਲਊ, ਪਰ ਜੱਗੂ ਨੇ ਕਿਹਾ ਜੋ ਬਦਲਾ ਲੈਣਾ ਨਾ ਜਦੋਂ, ਤੇ ਜੇ ਕੋਈ ਬਦਲਾ ਲੈਂਦਾ ਵਾ ਉਹ ਕਾਤਲ ਬਣ ਜਾਂਦਾ। ਮੈਂ ਰੱਬ ਦਾ ਬੰਦਾ ਤੇ ਮੈਂ ਸਭ ਨੂੰ ਮਾਫ ਕਰਦਾ। ਉਹਨੇ ਆਪਣੇ ਦੁਸ਼ਮਣ ਨੂੰ ਗਲੇ ਲਗਾ ਲਿਆ। ਪੂਰੇ ਸ਼ਹਿਰ ਨੇ ਦੇਖਿਆ ਕਿ ਤਲਵਾਰਬਾਜ਼ ਨੇ ਦਿਲ ਜਿੱਤ ਲਿਆ ਆਪਣੇ ਦੁਸ਼ਮਣ ਦਾ ਵੀ। ਤੇ ਜਿਹੜਾ ਕਰਮ ਸੀ ਉਹ ਆਪਣੇ ਇੱਕ ਛੋਟੇ ਜਿਹੇ ਜਿਹੜਾ ਉਹਦਾ ਪਿੰਡ ਸੀ ਉਹ 'ਚ ਵਾਪਸ ਆ ਗਿਆ। ਉੱਥੇ ਲੋਕ ਖੇਤੀ ਵਗੈਰਾ ਕਰਦੇ ਸੀ, ਮੀਂਹ ਦੇ ਪਾਣੀ ਤੇ ਜਿਹੜਾ ਉਹ ਡਿਪੈਂਡ ਕਰਦੇ ਸੀ। ਤੇ ਉੱਥੇ ਜਾ ਕੇ ਉਹਨੇ ਲੋਕਾਂ ਨੂੰ ਦਿਲ ਦੀ ਕਿਤਾਬ ਪੜ੍ਹਾਉਣੀ ਸ਼ੁਰੂ ਕੀਤੀ। ਹਰ ਸਵੇਰ ਉਹ ਇੱਕ ਪੁਰਾਣੇ ਜਿਹੇ ਰੁੱਖ ਥੱਲੇ ਬਹਿ ਜਾਂਦਾ, ਅੱਖਾਂ ਬੰਦ ਕਰਕੇ ਰੱਬ ਦਾ ਧਿਆਨ ਕਰਦਾ। ਕਹਿੰਦਾ ਵੀ ਜਿਹਨੇ ਖੁਦ ਨੂੰ ਪਾ ਲਿਆ ਨਾ, ਉਹਨੇ ਰੱਬ ਨੂੰ ਪਾ ਲਿਆ। ਹੌਲੀ ਹੌਲੀ ਜਿਹੜੀ ਪਿੰਡ ਸੀ ਨਾ, ਉਹਨਾਂ ਦੀ ਜ਼ਿੰਦਗੀ ਜਿਹੜੀ ਉਹਨਾਂ 'ਚ ਚਾਨਣ ਆਉਣਾ ਸ਼ੁਰੂ ਹੋ ਗਿਆ, ਕਿਉਂਕਿ ਪਹਿਲਾਂ ਇੰਨਾ ਲੜਾਈ ਝਗੜਿਆਂ ਵਿੱਚ ਆਪਣਾ ਟਾਈਮ ਬਤੀਤ ਕਰਦੇ ਸੀ, ਹੁਣ ਉਹਨਾਂ ਦੇ ਦਿਲ ਸਾਫ਼ ਹੋਣ ਲੱਗੇ। ਤੇ ਕਈ ਮਹੀਨਿਆਂ ਬਾਅਦ ਜਦੋਂ ਹਵਾਵਾਂ ਵਿੱਚ ਇੰਨੀ ਜਿਹੜੀ ਖੁਸ਼ਬੂ, ਮੌਸਮ ਦੀ ਇੱਕ ਅਜੀਬ ਜਿਹੀ ਰੌਣਕ ਲੋਕਾਂ ਨੂੰ ਦਿਸਣ ਲੱਗੀ, ਕਿਉਂਕਿ ਪਹਿਲਾਂ ਲੜਾਈਆਂ ਵੱਲ ਧਿਆਨ ਸੀ, ਫਿਰ ਆਪੋ ਵਿੱਚ ਮੁਹੱਬਤ ਉਹਨਾਂ ਨੂੰ ਇੱਕ ਦੂਜੇ ਦੇ ਉਹ ਕੰਮ ਆਉਣ ਲੱਗੇ, ਇੱਕ ਦੂਜੇ ਦੇ ਕੰਮ ਕਰਨ ਲੱਗੇ। ਹੁਣ ਤਿੰਨੇ ਮੁਸਾਫਰ ਜਿਹੜੇ ਸੀ ਨਾ, ਇੱਕ ਵਾਰ ਫੇਰ ਉਸੇ ਨਗਰੀ ਬਾਬਾ ਨੂਰਾਨੀ ਜਿੱਥੇ ਰਹਿੰਦੇ ਸੀ ਉੱਥੇ ਆਏ। ਉਹਦੀ ਝੌਂਪੜੀ 'ਚ ਦੌੜੇ ਦੌੜੇ ਆਏ, ਪਰ ਉੱਥੇ ਸਨਾਟਾ ਸੀ, ਰੁੱਖ ਉੱਥੇ ਸੀ, ਬਾਬਾ ਜੀ ਦੀ ਚਟਾਈ ਖਾਲੀ ਸੀ। ਇੱਕ ਕੋਨੇ 'ਚ ਇੱਕ ਲੱਕੜੀ ਦੀ ਤਖਤੀ ਸੀ ਜਿਹਦੇ ਮੈਂ ਚੱਲਿਆ ਉਸ ਸਫ਼ਰ ਤੇ ਜਿੱਥੋਂ ਹਰ ਰਸਤਾ ਰੱਬ ਦੀ ਤਰਫ ਜਾਂਦਾ, ਪਰ ਜਿਹੜੇ ਮੇਰੇ ਲਫ਼ਜ਼ ਆ, ਜਿਹੜਾ ਵੀ ਉਹਨੂੰ ਦਿਲ ਨਾਲ ਪੜ੍ਹੂਗਾ ਉਹ ਮੈਨੂੰ ਹਰ ਰੋਜ਼ ਇੱਥੇ ਹੀ ਪਾਊਗਾ। ਤਿੰਨਾਂ ਦੀਆਂ ਅੱਖਾਂ 'ਚ ਅੱਥਰੂ ਆ ਗਏ। ਫਿਰ ਉਹਨਾਂ ਨੇ ਆਪਣੇ ਹੱਥ ਉਠਾਏ, ਬਾਬਾ ਜੀ ਲਈ ਦੁਆ ਕੀਤੀ, ਤੇ ਕਿਉਂਕਿ ਜਿਸ ਦਰਵੇਸ਼ ਨੇ ਉਹਨਾਂ ਨੂੰ ਜੀਣਾ ਸਿਖਾਇਆ ਸੀ, ਉਹਦੀ ਉਹਨਾਂ ਕਿਹਾ ਰੂਹ ਨੂੰ ਸਕੂਨ ਮਿਲੇ ਤੇ ਅਸੀਂ ਉਹਨਾਂ ਦਾ ਜਿਹੜਾ ਪੈਗਾਮ ਆ ਉਹਨੂੰ ਦੁਨੀਆ 'ਚ ਫੈਲਾਈਏ। ਜਿੰਨਾ ਜਿਹੜੀ ਸਾਨੂੰ ਉਹਨਾਂ ਨੇ ਕਾਬਲੀਅਤ ਬਖਸ਼ੀ ਹੈ ਨਾ, ਰੱਬ ਦੇ ਭਗਤ, ਉਹਨਾਂ ਨੂੰ ਅਸੀਂ ਦੁਨੀਆ ਵਿੱਚ ਦੱਸੀਏ, ਫੈਲਾਈਏ। ਇਹ ਤਿੰਨ ਮੁਸਾਫਰਾਂ ਦੀ ਜਿਹੜੀ ਕਹਾਣੀ ਹੈ ਨਾ, ਇਹ ਸਾਨੂੰ ਦੋਸਤੋ ਸਿਖਾਉਂਦੀ ਹੈ ਕਿ ਇਨਸਾਨੀ ਜ਼ਿੰਦਗੀ ਜਿਹੜੀ ਹੈ ਨਾ ਸਾਡੀ, ਇਹਦਾ ਮਕਸਦ ਦੌਲਤ ਇਕੱਠੀ ਕਰਨਾ ਨਹੀਂ, ਵਿਦਿਆ ਇਕੱਠੀ ਕਰਨਾ ਨਹੀਂ, ਤਾਕਤ ਇਕੱਠੀ ਕਰਨਾ ਨਹੀਂ। ਇਹ ਚੀਜ਼ਾਂ ਜਿਹੜੀਆਂ ਨਾ ਦੂਜਿਆਂ ਦੀ ਭਲਾਈ ਲਈ ਇਸਤੇਮਾਲ ਕਿੱਦਾਂ ਕਰਨੀ ਹੈ। ਇਹ ਕਹਾਣੀ ਤਿੰਨ ਮਹੱਤਵਪੂਰਨ ਸਬਕ ਦਿੰਦੀ ਹੈ। ਦੌਲਤ ਬੋਝ ਬਣ ਜਾਂਦੀ ਹੈ ਜਦੋਂ ਤੱਕ ਕਿਸੇ ਜ਼ਰੂਰਤਮੰਦ ਦੇ ਕੰਮ ਨਾ ਆਵੇ। ਫਿਰੋਜ਼ ਨੇ ਇਹੋ ਸਿੱਖਿਆ ਕਿ ਧਨ ਦੌਲਤ ਰੱਬ ਦੀ ਅਮਾਨਤ ਆ, ਤੂੰ ਕਿੱਥੋਂ ਇਨਸਾਨ ਲੈ ਕੇ ਆਇਆ, ਰੱਬ ਨੇ ਤੈਨੂੰ ਦਿੱਤੀ ਹੈ ਨਾ, ਇਹ ਉਹਦੀ ਹੈ ਨਾ।
ਤੇ ਤੂੰ ਫਿਰ ਉਹਦੇ ਬੰਦਿਆਂ ਲਈ ਕਿਉਂ ਨਹੀਂ ਵਰਤਦਾ? ਤਾਕਤ ਦਾ ਅਸਲੀ ਮਕਸਦ ਬਦਲਾ ਲੈਣਾ ਨਹੀਂ, ਬਲਕਿ ਮਾਫ ਕਰਨਾ ਵਾ, ਅਮਨ ਫੈਲਾਉਣਾ ਵਾ। ਜੱਗੂ ਦੀ ਜ਼ਿੰਦਗੀ ਤੋਂ ਸਾਨੂੰ ਇਹ ਪਤਾ ਲੱਗਦਾ ਵੀ ਉਹ ਕਿੱਦਾਂ ਉਹਨੇ ਤਲਵਾਰ ਛੱਡ ਕੇ ਲੋਕਾਂ ਦੇ ਦਿਲ ਜਿੱਤਣੇ ਸ਼ੁਰੂ ਕੀਤੇ। ਅਸਲੀ ਯੋਧਾ ਤੇ ਉਹੀ ਹੈ ਨਾ ਜਿਹੜਾ ਕਿਸੇ ਦਾ ਦਿਲ ਜਿੱਤਦਾ। ਤੇ ਇਲਮ ਉਹ ਸੱਚਾ ਜੋ ਇਨਸਾਨ ਜੋ ਰੱਬ ਨਾਲ ਮਿਲਾਵੇ, ਅਸਲੀਅਤ ਨਾਲ ਰੂਬਰੂ ਕਰਾਵੇ। ਕਰਮ ਦੀ ਜਿਹੜੀ ਤਲਾਸ਼ ਸੀ, ਉਹ ਸਾਨੂੰ ਸਿਖਾਉਂਦੀ ਆ ਵੀ ਰੂਹਾਨੀ ਸਫ਼ਰ ਹਮੇਸ਼ਾ ਆਪਣੇ ਅੰਦਰ ਤੋਂ ਸ਼ੁਰੂ ਹੁੰਦਾ। ਅਗਰ ਤੁਹਾਨੂੰ ਇਹ ਕਹਾਣੀ ਦੋਸਤੋ ਚੰਗੀ ਲੱਗੀ ਆ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ comment 'ਚ ਆਪਣੀ ਰਾਏ ਜਿਹੜੀ ਹੈ ਨਾ ਜ਼ਰੂਰ ਦਿਓ ਕਿ ਤੁਹਾਨੂੰ ਇਸ ਕਹਾਣੀ 'ਚੋਂ ਕੀ ਚੰਗਾ ਲੱਗਾ, ਕਿਉਂਕਿ ਤੁਹਾਡੀ ਜਿਹੜੀ ਰਾਏ ਆ, ਤੁਹਾਡੇ ਕਮੈਂਟਸ ਆ, ਉਹ ਬਹੁਤ ਮਹੱਤਵਪੂਰਨ ਆ। ਤੇ ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦੱਬਿਓ ਤਾਂ ਕਿ ਤੁਸੀਂ Punjabi Story Teshan ਚੈਨਲ ਨਾਲ ਜੁੜ ਸਕੋ। ਤੁਹਾਨੂੰ ਪਤਾ ਨਾ, ਆਪਾਂ ਟੇਸ਼ਨ ਕਹਿੰਦੇ ਹੁੰਦੇ ਸੀ ਜਿੱਥੇ ਟ੍ਰੇਨਾਂ ਆਉਂਦੀਆਂ ਸੀ ਤੇ ਵਿਛੜੇ ਮਿਲਦੇ ਸੀ, ਤੇ ਆਪਾਂ ਵੀ ਇਸ YouTube channel ਤੇ ਇਕੱਠੇ ਹੋਈਏ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਰੱਬ ਰਾਖਾ।